ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਪਿਤਾ ਦੀ ਬਾਦਸ਼ਾਹੀ ਵਾਲੀ ਇੱਜ਼ਤ ਕਰਿਆ ਕਰੋ। ਤੁਹਾਨੂੰ ਪਾਲਣ ਦੀ ਖਾਤਰ ਪਤਾ ਨਹੀਂ ਦੁਨੀਆ ਦੇ ਵਿੱਚ ਕਿੰਨੀ ਵਾਰੀ ਬੇਇੱਜ਼ਤ ਹੋਏ ਹੋਣਗੇ। ਮੁੰਡੇ ਤੇ ਕੁੜੀਆਂ ਨੂੰ ਮੇਰੀ ਬੇਨਤੀ ਹੈ ਕਿ ਆਪਣੇ ਮਾਤਾ ਪਿਤਾ ਦੀ ਦਿਲੋਂ ਸੇਵਾ ਤੇ ਦਿਲੋਂ ਆਦਰ ਕਰਿਆ ਕਰੋ ਤੇ ਆਪਣੀ ਮਰਜ਼ੀ ਨਾਲ ਵਿਆਹ ਕਰਾਉਣ ਤੋਂ ਪਰਹੇਜ਼ ਕਰੋ, ਕਿਉਂਕਿ ਮਾਂ ਬਾਪ ਨੇ ਪਾਲ ਪਲੋਸ ਕੇ ਐਡੇ ਕੀਤਾ, 25 ਸਾਲ ਤੁਹਾਨੂੰ ਪਾਲਿਆ ਤੇ ਤੁਸੀਂ ਇੱਕ 6 ਮਹੀਨੇ ਜਾਂ 2 ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਉਹ ਲੜਕੀ ਦੇ ਜਾਂ ਲੜਕਾ ਲੜਕੀ ਦੇ ਜਾਂ ਲੜਕੀ ਲੜਕੀ ਦੇ ਬਣ ਕੇ ਬੈਠ ਜਾਂਦੇ ਹਨ। ਬਹੁਤ ਸ਼ਰਮ ਵਾਲੀ ਗੱਲ ਆ। ਇਸ ਲਈ ਥੋੜ੍ਹਾ ਜਿਹਾ ਸੋਚ ਸਮਝ ਕੇ ਆਪਦੇ ਦਿਲ ਤੇ ਦਿਮਾਗ ਤੇ ਕਾਬੂ ਰੱਖੋ।